ਹੁਣ Canada 'ਚ ਇੰਨੇ 24 ਆ ਗਏ। ਅੱਛਾ, ਪਾਰਟੀ ਵੀ ਉਹੀ ਹੈ ਜਿੱਦਾਂ ਪਹਿਲਾਂ ਟਰੂਡੋ ਸੀ।
ਹਾਂ, ਉਹ ਪਹਿਲਾਂ ਕਾਰਨੇ।
ਸਵਾਲ ਸੇਮ ਪਾਰਟੀ ਦਾ ਨਵਾਂ ਪ੍ਰਾਈਮ ਮਿਨਿਸਟਰ। ਲੇਕਿਨ ਤੁਸੀਂ ਹੈਰਾਨ ਹੋ ਜਾਓ ਕਿ ਪਿਛਲੀ ਕੈਬਨਿਟ 'ਚ ਤੁਹਾਨੂੰ ਯਾਦ ਹੋਣਾ, ਟਰੂਡੋ ਨੇ ਇੱਕ ਵਾਰੀ ਮਖੌਲ ਕੀਤੀ ਸੀ ਕਿ ਕਹਿੰਦੇ ਜਿੰਨੇ ਸਿੱਖ ਵਜ਼ੀਰ ਮੇਰੇ ਕੋਲ ਹੈ, ਇੰਡੀਆ 'ਚ ਦਿਖਾਓ।
ਆ ਵੀ ਇੰਡੀਆ 'ਚ ਨਹੀਂ ਹੈ। ਇੰਡੀਆ ਦੀ।
ਤੇ ਜਦੋਂ ਉਹ ਇੰਡੀਆ ਆਇਆ ਸੀ, ਤੁਸੀਂ ਵੀ ਪਬਲਿਸਿਟੀ ਬੜੀ ਕੀਤੀ, ਜਦੋਂ ਉਤਰਿਆ ਤੇ ਨਾਲ ਚਾਰ ਪੰਜ ਸਿੱਖ ਉਤਰੇ, ਕੋਈ ਦਾੜ੍ਹੀ ਖੁੱਲ੍ਹੀ ਵਾਲੇ ਵੀ, ਦਾੜ੍ਹੀਆਂ ਬੰਨੇ ਵੀ, ਸਾਰਾ ਇੰਡੀਆ ਹੈਰਾਨ ਹੋ ਗਿਆ ਕਿ ਇਹ ਸਿੱਖ ਕੈਬਨਿਟ ਹੈ ਕਿ Canada ਕੈਬਨਿਟ ਹੈ। ਸੋ ਉਹ ਹਾਲਤ ਸੀ। ਲੇਕਿਨ ਅੱਜ ਕੀ ਹੋਇਆ? ਨਵੀਂ ਗੌਰਮੈਂਟ ਵਿੱਚ ਇੱਕ ਸਿੱਖ ਮੰਤਰੀ ਹੈ ਪੂਰਾ, ਦੋ ਛੋਟੇ ਮੰਤਰੀ, ਤਿੰਨ ਆਏ।
ਹਾਂ, ਤਿੰਨ ਆਏ।
ਇੱਕ ਜਿਹੜੀ ਪੰਜਾਬਣ ਆਈ ਹੈ ਨਾ, ਉਹ ਨਾਨ ਸਿੱਖ ਹੈ।
ਉਹ ਨਾਨ ਸਿੱਖ ਹੈ।
ਲੇਕਿਨ ਸਾਡੇ ਕੋਟਾ ਰਹਿ ਗਿਆ
ਪਰ ਉਹਨੂੰ, ਪਰ ਪਹਿਲੀ ਵਾਰੀ ਹੈ ਵਿਦੇਸ਼ ਮੰਤਰੀ ਇਹ ਬਹੁਤ ਇੰਪੋਰਟੈਂਟ ਹੈ।
ਉਹਨੂੰ ਸਭ ਤੋਂ ਵੱਡਾ ਮਹਿਕਮਾ ਮਿਲਿਆ। ਇਹ ਬੜਾ ਵੱਡਾ ਮੈਸੇਜ ਹੈ।
ਕੀ ਮੈਸੇਜ ਲੱਗਦਾ?
ਮੈਸੇਜ ਇਹ ਹੈ ਮੇਰਾ ਕਿ ਜਦੋਂ ਇਹ ਗੱਲ ਹੋਈ, ਮੈਂ ਫਿਰ ਇੱਕ ਮੇਲ ਭੇਜੀ ਸਾਰੇ ਸਿੱਖਾਂ ਨੂੰ ਬਈ ਇਹ ਕੀ ਰੀਜ਼ਨ ਹੈ, ਆਈ ਸ਼ੋ ਮਾਈ ਕੰਸਰਨ ਕਿ why the Sikh number has declined.
Cabinet.
ਇਹ ਮੈਂ ਆਪਣੀ ਪਾਈ।
ਮਿਨਿਸਟਰੀ 'ਚ?
ਨਹੀਂ, ਮੈਂ ਮਿਨਿਸਟਰੀ ਨਹੀਂ, ਮੈਂ ਸਾਰੇ
ਨਹੀਂ, ਨਹੀਂ, ਮਿਨਿਸਟਰੀ 'ਚ ਕਿਉਂ ਘਟ ਗਏ?
ਮੈਂ ਕਿਉਂ ਘਟੇ? ਚਾਹੀਦਾ ਸੀ ਕਿ ਪੰਜ ਦੇ ਵੀ ਅੱਠ ਹੁੰਦੇ ਇਸ ਵਾਰੀ, ਵੀ ਜੇ ਸੇਮ ਪਾਰਟੀ ਹੈ। ਲੇਕਿਨ ਮੈਨੂੰ ਫਿਰ ਜਿਹੜੇ ਜਵਾਬ ਆਏ, ਮਾਫ ਕਰਿਓ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਟਾਪ ਇੰਟੈਲੈਕਚੁਅਲ Canada ਦੇ, ਉਹਨਾਂ 'ਚ ਕਈ ਐਕਸ MP ਵੀ ਹਨ, ਐਕਸ ਮਿਨਿਸਟਰ ਵੀ ਹਨ, ਉਹਨਾਂ ਨੇ ਮੈਨੂੰ ਮੇਲਾਂ ਭੇਜੀ ਹਰ ਇੱਕ। ਉਹਨਾਂ ਦੇ ਆਧਾਰ ਤੇ ਫਿਰ ਕੱਲ੍ਹ ਮੈਂ ਇੱਕ ਜਿਹੜੀ ਰਿਜ਼ਲਟ ਕੱਢਿਆ।
ਨਿਚੋੜ ਕੱਢਿਆ।
ਨਿਚੋੜ ਕੀ ਕੱਢਿਆ ਕਿ ਜਿਹੜਾ ਇਹ ਹੋਇਆ, ਇਹ ਸਿੱਖਾਂ ਦੀ ਜਿਹੜੀ ਗਲੋਰੀ ਸੀ, ਚੜ੍ਹਤ, ਉਹਨੂੰ ਡੈਂਟ ਪਿਆ।
Canada.
ਸਾਡੀ ਕਦਰ ਘਟੀ ਹੈ।
ਡਾਇਸਪੋਰਾ 'ਚ, Canada 'ਚ ਖਾਸ ਕਰਕੇ।
Canada ਵਿੱਚ ਜਿਹੜੀ ਸਿੱਖ ਦੀ ਚੜ੍ਹਤ ਜਾ ਰਹੀ ਸੀ, ਸਿੱਖ ਟੁਵਰਡ ਗਲੋਰੀ, ਉਹ ਹਿੱਟ ਹੋਇਆ। ਉਹ ਸਾਡੀ ਆਪਣੀ ਗਲਤੀ ਨਾਲ।
ਕਿਉਂ, ਕੀ
ਕਿਉਂਕਿ ਜਿਹੜਾ ਹੁਣ PM ਹੈ, ਦੇਖੋ, ਇੱਕ ਤਾਂ ਤੁਸੀਂ ਵੀ ਰੋਜ਼ ਫਾਰਨ ਦੀ ਗੱਲ ਕਰਦੇ ਹੋ, ਕੋਈ ਵਰਲਡ ਦਾ ਪ੍ਰਾਈਮ ਮਿਨਿਸਟਰ ਹੁਣ ਲੜਾਈ ਨਹੀਂ ਚਾਹੁੰਦਾ। ਉਹ ਕਹਿੰਦਾ ਨੇਬਰ ਵੀ ਠੀਕ ਰਵੇ, ਅੰਦਰ ਵੀ ਠੀਕ ਹੋਵੇ, ਔਰ ਖਾਸ ਕਰਕੇ Canada ਇੰਡੀਆ ਦੇ ਰਿਲੇਸ਼ਨ ਠੀਕ ਹੋ। ਸਮਹਾਉ ਪਹਿਲੇ ਪ੍ਰਾਈਮ ਮਿਨਿਸਟਰ ਟਰੂਡੋ ਵਕਤ ਇੱਦਾਂ ਹੋ ਗਿਆ ਕਿ ਜਿਵੇਂ ਜ਼ਾਤੀ ਲੜਾਈ, ਇੰਡੀਆ ਦੀ ਉਹਦੀ ਜ਼ਾਤ ਨਾਲ ਲੜਾਈ।
ਠੀਕ ਹੈ।
ਜਦ ਦਾ ਇਹ PM ਆਇਆ ਨਵਾਂ, ਇਹਨੇ ਇੰਡੀਆ ਨਾਲ ਸੁਲ੍ਹਾ ਰੱਖੀ। ਸੋ ਇੱਕ ਤੇ ਮੈਸੇਜ ਹੈ ਕਿ ਬਈ
ਮਤਲਬ ਅਨੀਤਾ ਆਨੰਦ ਨੂੰ ਫੋਰਨ ਮਿਨਿਸਟਰ ਬਣਾਉਣਾ, ਉਹਦੇ ਵਿੱਚ ਮੈਸੇਜ ਹੈ ਬੜਾ ਵੱਡਾ।
ਉਹ ਵੀ ਇੱਕ ਬੜਾ ਵੱਡਾ ਮੈਸੇਜ ਹੈ। ਇੱਕ ਹੁਣ ਆਪਾਂ ਗੱਲ ਸਮਝੀਏ ਬਈ ਜਿਹੜੀ ਸਿੱਖ ਪਾਪੂਲੇਸ਼ਨ ਹੈ, MP 24 ਆ ਗਏ, ਪਰ ਇਹ 24 ਆਏ ਤੇ 300 ਚ ਹੈ।
ਤਾਂ
ਇਹ ਥੋੜ੍ਹਾ ਵੀ ਉੱਥੇ ਕੋਈ 50 ਦੀ ਹੈ।
ਹਾਂ, ਨਹੀਂ, ਉਹ ਤਾਂ ਪਾਪੂਲੇਸ਼ਨ ਵੀ
ਪਰ ਸਵਾਲ ਤੇ ਹੈ ਕਿ ਸਾਡੇ ਏਰੀਆ ਹੈਗੇ ਜਿੱਥੇ ਕਿ ਉੱਥੇ ਤੇ 15,000 ਵੋਟ ਵਾਲਾ MP ਬਣਦਾ।
ਬਿਲਕੁਲ।
ਸੋ ਜਿਹੜੇ ਸਿੱਖ ਇਲਾਕਿਆਂ 'ਚ ਸਿੱਖ ਆ ਗਏ, ਲੇਕਿਨ ਜਿਹੜੀ ਉੱਥੋਂ ਦੀ ਪਾਰਟੀ ਗੌਰਮੈਂਟ ਹੈ, they must have realized ਬਈ ਜਿਹੜਾ ਸਿੱਖਾਂ ਦਾ ਉੱਥੇ ਐਂਟੀ ਇੰਡੀਆ ਪ੍ਰਚਾਰ ਗਰੁੱਪ ਹੈ, ਉੱਥੋਂ ਉਹ ਘਬਰਾਏ।
ਉਹ ਰੈਫਰੈਂਡਮ ਹੈ ਤੇ ਦੂਜੇ
ਦੇਖੋ, ਰੈਫਰੈਂਡਮ ਹੋਵੇ, ਖਾਲਿਸਤਾਨ, ਅਸੀਂ ਕਹਿੰਦੇ ਜੀ ਫਰੀਡਮ ਆਫ ਐਕਸਪ੍ਰੈਸ਼ਨ, ਠੀਕ ਹੈ, ਪਰ ਉਹਦਾ ਅਸੀਂ ਨਜਾਇਜ਼ ਬੈਨੀਫਿਟ ਕਿਉਂ ਲਈਏ? ਉਹਦਾ ਨੁਕਸਾਨ ਕੌਣ ਦੀ ਕੰਟਰੀ ਨੂੰ ਕਿਉਂ ਹੋਵੇ? ਦੇਖੋ, ਉੱਥੇ ਰੋਜ਼ ਤੁਸੀਂ ਸੁਣਦੇ ਹੋ ਇੰਡੀਅਨ ਐਮਬੈਸੀ ਦੇ ਬਾਹਰ ਝਗੜਾ, ਮੰਦਰਾਂ ਤੇ ਵੀ ਹੋ ਗਿਆ। ਸੋ ਇਹ ਜਿਹੜਾ ਨਵਾਂ ਪ੍ਰਾਈਮ ਮਿਨਿਸਟਰ ਹੈ, I think ਉਸ ਦੇ ਮਨ 'ਚ ਜਾਂ ਉਹਦੀ ਪਾਰਟੀ, ਦੇਖੋ, ਪਾਰਟੀ ਰਾਜ ਕਰਦੀ ਹੈ ਉੱਥੇ।
ਪਾਰਟੀ ਕਰ
ਉਹ ਜਿਹੜੀ ਪਾਰਟੀ ਹੈ ਜਿਹਨੇ ਸਿੱਖਾਂ ਨੂੰ ਜਿਤਾਇਆ, ਉਹਨਾਂ ਨੇ ਮਹਿਸੂਸ ਕਰ ਲਿਆ ਕਿ ਹੁਣ ਸ਼ਾਇਦ ਕੋਈ ਥੋੜ੍ਹਾ ਜਿਹਾ ਵੀ ਜਿਹੜਾ ਰਜੂ ਹੈ ਉਹ ਘਟਾਓ, ਉਹਦਾ ਨੁਕਸਾਨ ਸਾਨੂੰ ਉਹਦਾ ਸਾਨੂੰ ਨੁਕਸਾਨ ਹੋ ਗਿਆ।
ਬੈਲੈਂਸ ਕਰੋ ਇਹਨੂੰ।
ਬਈ ਜਿਹੜੇ ਸਾਡੀ ਕੈਬਨਿਟ ਦੀ ਰਿਪਰੈਜ਼ੈਂਟੇਸ਼ਨ ਹੈ, ਮੇਰੇ ਇਹ ਰਾਏ ਹੈ ਕਿ ਸਾਡੇ ਖਾਲਿਸਤਾਨੀ ਮੂਵਮੈਂਟ ਵਾਲਿਆਂ ਨੇ ਜਿਹੜਾ ਆਪਣਾ ਰੋਜ਼ ਜਲਸੇ ਕਰ, ਰੋਜ਼ ਡਿਮਾਂਸਟ੍ਰੇਸ਼ਨ ਕਰ, ਉਹਨਾਂ ਦੀ ਪਾਰਟੀ ਨੇ ਬੁਰਾ ਬਣਾਇਆ। ਸੋ ਇਸ ਕਰਕੇ ਮੇਰਾ ਇਹ ਰਾਏ ਹੈ ਕਿ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਦੇ ਮੈਨੇਜਮੈਂਟ ਹਨ, ਉਹ ਰੋਜ਼ ਬੱਸਾਂ ਭਰ ਭਰ ਕੇ ਸਾਰਾ ਗੁਰਦੁਆਰੇ ਦਾ ਜਿਹੜਾ ਫੰਡ ਹੈ ਉਹ ਖਾਲਿਸਤਾਨ ਮੂਵਮੈਂਟ ਤੇ ਲਾ ਦਿਓ। ਇਹ ਸਾਨੂੰ ਸੋਚਣਾ ਪਏਗਾ ਕਿ ਜਿਹੜਾ ਬਾਹਰ ਡਾਇਸਪੋਰਾ ਹੈ ਉਹ ਸਾਡੇ ਹੱਕ 'ਚ ਹੈ, ਉਹ ਸਾਡੇ ਲਈ ਕੰਮ ਕਰ ਰਿਹਾ। ਵੀ ਜੇ ਸਾਡੇ ਲਈ ਕਰ ਰਹੇ ਹੋ ਤਾਂ ਆਪਣਾ ਨੁਕਸਾਨ ਤਾਂ ਨਾ ਕਰੋ। ਜਿਹੜਾ ਇੰਡੀਆ ਦਾ ਸਿੱਖ ਹੈ ਉਹ ਹੁਣ ਵਰੀਡ ਹੈ ਕਿ ਬਾਹਰਲੇ ਸਿੱਖ ਨੂੰ ਕਿਉਂ ਨਹੀਂ ਕਦਰ ਮਿਲੀ ਇਹਦੀ। ਸੋ ਮੈਂ ਇਹ ਸਮਝਦਾ ਕਿ ਜਿਹੜੀਆਂ ਇਹ ਮੂਵਮੈਂਟਾਂ ਜਿਹੜੀਆਂ ਐਂਟੀ ਇੰਡੀਆ ਆਪਣੇ ਆਪ ਨੂੰ, ਉਹਨਾਂ ਨੂੰ ਸੋਚਣਾ ਪਏਗਾ ਵੀ ਜਿਸ ਦਾ ਨਾ ਸਿੱਖਾਂ ਨੂੰ ਫਾਇਦਾ ਨਾ ਤੁਹਾਨੂੰ ਫਾਇਦਾ।